ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਕਾਉਂਸਲਿੰਗ ਲਈ ਜਾਰੀ ਨੋਟਿਸ ਕੀਤਾ ਪੀ ਟ੍ਰਿਪਲ ਐਸ ਬੀ ਦੀਆਂ ਵੈਕੈਂਸੀਜ਼ ਨੇ। ਵੈਕੈਂਸੀਜ਼ ਤੁਹਾਨੂੰ ਦੱਸਾਂਗੇ, ਨੋਟਿਸ ਦੇ ਵਿੱਚ ਸਾਰੀ ਜਾਣਕਾਰੀ ਵੀ ਦੇਵਾਂਗੇ, ਸਾਰੀਆਂ ਡਿਟੇਲਸ ਤੁਹਾਨੂੰ ਚੈੱਕ ਕਰਵਾਵਾਂਗੇ। ਸੋ ਦੋਸਤੋ, ਜੇਕਰ ਤੁਸੀਂ ਚੈਨਲ ਤੇ ਅੱਜ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਤੇ ਕਮੈਂਟ ਦੇ ਵਿੱਚ ਵੀ ਆਪਣੀ ਰਾਏ ਜ਼ਰੂਰ ਦੇਣਾ। ਤੇ ਚਲੋ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਨੋਟਿਸ ਜਿਹੜਾ ਜਾਰੀ ਕੀਤਾ ਟ੍ਰਿਪਲ ਐਸ ਬੀ ਨੇ। ਤਾਂ ਦੇਖੋ ਜੀ, ਟ੍ਰਿਪਲ ਐਸ ਬੀ ਜਨਤਕ ਨੋਟਿਸ ਅੱਜ ਹੀ ਇਹਨਾਂ ਨੇ ਜਾਰੀ ਕੀਤਾ, ਠੀਕ ਹੈ ਜੀ। ਉਹਨਾਂ ਨੇ ਕੀ ਕਿਹਾ ਹੈ ਕਿ ਅਧੀਨ ਸੇਵਾਵਾਂ ਚੋਣ ਬੋਰਡ ਵ- ਪੰਜਾਬ ਵੱਲੋਂ ਇਸ਼ਤਿਹਾਰ ਨੰਬਰ ਅਠਾਰਾਂ ਦੋ ਹਜ਼ਾਰ ਬਾਈ ਰਾਹੀਂ ਪ੍ਰਕਾਸ਼ਿਤ ਗੈਲਰੀ ਸਹਾਇਕ ਦੀਆਂ ਐਸ ਸੀ ਆਰ ਓ ਅਤੇ ਈ ਐਸ ਐਮ ਸ਼੍ਰੇਣੀ ਦੀਆਂ ਖਾਲੀ ਰਹਿ ਗਈਆਂ ਅਸਾਮੀਆਂ ਲਈ ਉਮੀਦਵਾਰਾਂ ਨੂੰ ਜਨਤਕ ਨੋਟਿਸ ਮਿਤੀ ਸੋਲਾਂ ਸੱਤ ਦੋ ਹਜ਼ਾਰ ਚੌਵੀ ਰਾਹੀਂ ਕਾਉਂਸਲਿੰਗ ਲਈ ਬੁਲਾਇਆ ਗਿਆ ਸੀ। ਕਾਉਂਸਲਿੰਗ ਸ਼ਡਿਊਲ ਦੇ ਜਨਤਕ ਨੋਟਿਸ ਮਿਤੀ ਸੋਲਾਂ ਸੱਤ ਦੋ ਹਜ਼ਾਰ ਚੌਵੀ ਰਾਹੀਂ ਦਰਜ ਸ਼੍ਰੇਣੀਵਾਰ ਮੈਰਿਟ ਅਨੁਸਾਰ ਜੋ ਉਮੀਦਵਾਰ ਕਿਸੇ ਕਾਰਨ ਕਰਕੇ ਮਿਤੀ ਅਠਾਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਕਾਉਂਸਲਿੰਗ ਵਿੱਚ ਹਾਜ਼ਰ ਨਹੀਂ ਹੋ ਸਕੇ, ਉਹਨਾਂ ਉਮੀਦਵਾਰਾਂ ਨੂੰ ਇੱਕ ਹੋਰ ਮੌਕਾ ਦਿੰਦੇ ਪੰਜ ਅੱਠ ਦੋ ਹਜ਼ਾਰ ਚੌਵੀ ਨੂੰ ਸਵੇਰੇ ਦਸ ਵਜੇ ਕਾਉਂਸਲਿੰਗ ਲਈ ਬੋਰਡ ਦੇ ਦਫ਼ਤਰ, ਵਣ ਵਿਭਾਗ, ਸੈਕਟਰ ਅਠਾਹਠ, ਐਸ ਐਸ ਨਗਰ ਵਿਖੇ ਬੁਲਾਇਆ ਜਾਂਦਾ ਹੈ। ਤਾਂ ਦੋਸਤੋ, ਜਿਹੜੇ ਜਿਹੜੇ ਬੱਚਿਆਂ ਨੇ ਪੇਪਰ ਦਿੱਤਾ ਸੀ ਸਹਾਇਕ ਗੈਲਰੀ ਵਾਲੇ, ਤੇ ਜ਼ਰੂਰ ਉਹ ਜਾਣ ਅਤੇ ਆਪਣੀਆਂ ਅਸਾਮੀਆਂ ਫਿਲ ਕਰਨ। ਧੰਨਵਾਦ ਦੋਸਤੋ, ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ। ਇਦਾਂ ਦੀ ਹੋਰ ਜਾਣਕਾਰੀਆਂ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ।